ਚਾਹੁੰਦੇ ਆਪਣੇ ਤੇ ਇਸਲਾਮਾਬਾਦ ਥਾਣੇ ਵੱਲੋਂ?
ਮੈਂ ਆਪਣੇ ਵੱਲੋਂ ਪੰਜਾਬ ਅਤੇ ਦੇਸ਼ ਵਾਸੀਆਂ ਨੂੰ ਲੋਹੜੀ ਅਤੇ ਮਾਘੀ ਦੀਆਂ ਲੱਖ ਲੱਖ ਮੁਬਾਰਕਾਂ ਭੇਟ ਕਰਦਾ ਤੇ ਦੇਸ਼ ਵਾਸੀਆਂ ਨੂੰ ਇਹ ਅਪੀਲ ਕਰਦਾ ਕਿ ਇਹ ਜਿਹੜਾ ਤਿਉਹਾਰ ਆ, ਰਲ ਮਿਲ ਕੇ ਅਤੇ ਸਹਿਣਸ਼ੀਲਤਾ ਦੇ ਨਾਲ ਜਿਹੜਾ ਮਨਾਇਆ ਜਾਵੇ।
ਗੱਟੂ ਨੂੰ ਲੈ ਕੇ ਸਰ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਉਹਦੇ ਬਾਰੇ ਕਹਿਣਾ?
ਦੇਖੋ, ਪੰਜਾਬ ਪੁਲਿਸ ਜਿਹੜੀ ਆ, ਇਸ ਸੰਬੰਧੀ ਆਮ ਲੋਕਾਂ ਨੂੰ ਅਸੀਂ ਜਾਗਰੂਕ ਕਰ ਰਹੇ ਹਾਂ ਕਿ ਬਹੁਤ ਜ਼ਿਆਦਾ ਭਿਆਨਕ ਅ, ਜਿਹੜੀ ਆ ਡੋਰ ਆ, ਇਹਦੇ ਨਾਲ ਜਿਹੜੇ ਹਾਦਸੇ ਹੋ ਰਹੇ ਆ, ਬਿਲਕੁਲ ਜਿਹੜੀ ਆ ਨਹੀਂ ਵਰਤਣੀ ਚਾਹੀਦੀ ਅਤੇ ਲੋਕਾਂ ਨੂੰ ਅਸੀਂ ਅ, ਆਪਣਾ ਇਸ ਸੰਬੰਧੀ ਜਿਹੜਾ ਵਾ ਜਾਣੂ ਕਰਵਾਏ ਜਾ ਰਹੇ ਆ। ਲੋਕ ਵੀ ਸਿਆਣੇ ਨੇ ਤੇ ਕਾਫੀ ਜਿਹੜਾ ਵਾ ਇਹਦਾ 'ਚ ਪੁਲਿਸ ਦੀ ਅ, ਕੀਤੀ ਮਿਹਨਤ ਦਾ ਜਿਹੜਾ ਮੁੱਲ ਆ ਮਿਲ ਰਿਹਾ ਤੇ ਲੋਕ ਵੀ ਸਮਝ ਰਹੇ ਨੇ। ਇਸ ਦੀ ਵਰਤੋਂ ਜਿਹੜੀ ਆ ਬਹੁਤ ਹੁਣ ਲੋਕ ਘੱਟ ਕਰ ਰਹੇ ਨੇ ਤੇ ਮੈਂ ਅਪੀਲ ਕਰਨਾ ਚਾਹੁੰਦਾ ਵੀ ਕੋਈ ਵੀ ਵਿਅਕਤੀ ਜਿਹੜਾ ਵਾ ਇਸ ਡੋਰ ਦੀ ਵਰਤੋਂ ਨਾ ਕਰੇ। ਆਮ ਡੋਰ ਨਾਲ ਪਤੰਗਬਾਜ਼ੀ ਕਰਨ ਦੇ ਵਿੱਚ ਕੋਈ ਵੀ ਗੁਰੇਜ਼ ਨਹੀਂ।
ਸਰ, ਲੋਕਾਂ ਵੱਲੋਂ ਜਿਹੜਾ ਗੱਟੂ ਤੋਂ ਜਿਹੜਾ ਸਰ ਗੱਟੂ ਕੱਲ੍ਹ ਇਲਾਕੇ ਦੇ ਵਿੱਚ ਇੱਕ ਸਾੜੇ ਗਏ, ਉਹ ਕਹਿੰਦੇ ਜੀ ਅਸੀਂ ਬਿਲਕੁਲ ਵੀ ਗੱਟੂ ਨਹੀਂ ਵਰਤਣਾ, ਅਸੀਂ ਧਾਗੇ ਵਾਲੀ ਡੋਰ ਵਰਤਾਂਗੇ। ਤੇ ਪੁਲਿਸ ਵੱਲੋਂ ਵੀ ਜਿਹੜਾ ਕਹਿੰਦੇ ਬੜਾ ਵਧੀਆ ਕੰਮ ਕੀਤਾ ਜਾ ਰਿਹਾ।
ਦੇਖੋ ਜੀ ਦੇਖੋ ਜੀ ਬਹੁਤ ਵਧੀਆ ਉਪਰਾਲਾ। ਸਮਝਦਾਰ ਲੋਕ ਜਿਹੜੇ ਨੇ ਉਹ ਸਾਡੇ ਨਾਲ ਸਾਡੇ ਜਿਹੜੀ ਆ ਕੀਤੀ ਅਪੀਲ ਦੇ ਦਾ ਹੁੰਗਾਰਾ ਭਰ ਰਹੇ ਨੇ। ਇਹ ਜਿਹੜਾ ਉਹਨਾਂ ਦਾ ਉਪਰਾਲਾ ਵਾ, ਬਹੁਤ ਵਧੀਆ ਉਪਰਾਲਾ। ਅਸੀਂ ਇਹਨਾਂ ਲੋਕਾਂ ਦਾ ਧੰਨਵਾਦ ਕਰਦੇ ਹਾਂ ਤੇ ਹਾਂ ਤੇ ਹੋਰਨਾਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜੇਕਰ ਤੁਸੀਂ ਆਪਣਾ ਇਹ ਤਿਉਹਾਰ ਮਨਾਉਣਾ ਵਾ ਤੇ ਆਮ ਸਿੰਪਲ ਡੋਰ ਨਾਲ ਪਤੰਗਬਾਜ਼ੀ ਜਿਸ ਤਰ੍ਹਾਂ ਆਪਾਂ ਪਹਿਲਾਂ ਕਰਦੇ ਰਹੇ ਹਾਂ, ਉਸ ਤਰ੍ਹਾਂ ਕਰੋ।
ਸਮਾਜ ਸੇਵਕ ਮੋਨੂ ਨਾਲ ਵੱਲੋਂ ਵੀ ਜਿਹੜਾ ਤਾਰ ਦਾ ਜਿਹੜਾ ਉਪਰਾਲਾ ਕੀਤਾ ਗਿਆ ਜੀ, ਉਹ ਕਿਸ ਤਰ੍ਹਾਂ ਦਾ, ਕਿਸ ਬਾਰੇ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਬਹੁਤ ਵਧੀਆ ਗੱਲ ਹੋਈ ਆ। ਇਹ ਆਪਣੇ ਜੋ ਸਾਡਾ ਫਲਾਈਓਵਰ ਆ, ਇਹਦੇ ਉੱਤੇ ਆਪਣਾ ਤਾਰਾਂ ਕਿਸੇ ਸਮਾਜ ਸੇਵਕ ਵੱਲੋਂ ਇਹ ਗੱਲ ਕਹੀ ਗਈ ਸੀ ਵੀ ਇਹ ਪਾਈਆਂ ਜਾਣ, ਤਾਂ ਉਹ ਤਾਰਾਂ ਜਿਹੜੀਆਂ ਪੈ ਚੁੱਕੀਆਂ ਨਾ। ਮੈਂ ਸਮਝਦਾ ਕਿ ਇਸ ਨਾਲ ਜਿਹੜਾ ਵਾ ਬਹੁਤ ਜਿਹੜਾ ਵਾ ਵਧੀਆ ਕੰਮ ਹੋਇਆ ਵਾ ਅਤੇ ਇਸ ਨਾਲ ਕੋਈ ਵੀ ਹਾਦਸਾ ਹੋਣ ਦਾ ਜਿਹੜਾ ਹੁਣ ਡਰ ਖਤਰਾ ਜਿਹੜਾ ਉਹ ਨਹੀਂ ਹੈ।
ਕੀ ਕਹਿਣਾ ਚਾਹੁੰਦੇ ਹੋ ਲੋਹੜੀ ਦੇ ਤਿਉਹਾਰ ਤੇ ਇੱਕ ਵਾਰ ਫਿਰ ਦੇਸ਼ ਵਾਸੀਆਂ ਨੂੰ?
ਮੈਂ ਪੰ- ਪੰਜਾਬ ਤੇ ਦੇਸ਼ ਵਾਸੀਆਂ ਨੂੰ ਅ, ਇਹ ਅਪੀਲ ਕਰਨਾ ਚਾਹੁੰਦਾ ਕਿ ਲੋਹੜੀ ਤੇ ਮਾਘੀ ਦਾ ਤਿਉਹਾਰ ਜਿਹੜਾ ਵਾ ਰਲ ਮਿਲ ਕੇ ਬਹੁਤ ਉਤਸ਼ਾਹ ਨਾਲ ਮਨਾਓ ਤੇ ਆਪ ਜੀਓ ਤੇ ਲੋਕਾਂ ਨੂੰ ਜੀਣ ਦਾ ਸਿਧਾਂਤ ਤੇ ਜਿਹੜਾ ਵਾ ਉਹ ਪਹਿਰਾ ਦਿਓ।